ਕਲਕੱਤਾ ਵਿੱਚ ਡਾਕਟਰ ਮੋਮੀਤਾ ਦੇਵ ਨਾਲ ਹੋਏ ਘਿਨਾਉਣੇ ਅਣਮਨੁੱਖੀ ਤਸ਼ੱਦਦ ਦੇ ਖਿਲਾਫ ਅੱਜ Medical Practitioner Association registered number ਦੋ ਸੌ ਪਚਾਨਵੇਂ ਪੰਜਾਬ ਦੇ ਵੱਲੋਂ ਸਥਾਨਕ MALERKOTLA ਦਾਣਾ ਮੰਡੀ ਤੋਂ ਰੋਸ ਮਾਰਚ ਕੱਢਿਆ ਗਿਆ ਅਤੇ ਐਡੀਸ਼ਨਲ ਡਿਪਟੀ ਕਮਿਸ਼ਨਰ ਸੁਖਪ੍ਰੀਤ ਸਿੰਘ ਨੂੰ ਪ੍ਰਧਾਨ ਮੰਤਰੀ, ਕੇਂਦਰੀ ਗ੍ਰਹਿ ਮੰਤਰੀ ਅਤੇ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਇੱਕ ਮੰਗ ਪੱਤਰ ਦੇ ਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ।
ਜਿਹੜਾ ਐਜੀਟੇਸ਼ਨ ਕਰ ਰਹੇ ਹੋ, ਇਹਦਾ ਕੀ ਮਕਸਦ?
ਪਿਛਲੇ ਦਿਨੀ ਜੋ ਕਲਕੱਤਾ ਦੇ ਵਿੱਚ ਡਾਕਟਰ ਮਮਤਾ ਦੇਵ ਦਾ ਜਿਹਦੇ ਨਾਲ ਘਟਨਾ ਵਾਪਰੀ ਆ, ਅ, ਬੜੀ ਚਿੰਤਾ ਵਾਲਾ ਵਿਸ਼ਾ, ਕਿਉਂਕਿ ਇਹ ਪਹਿਲੀ ਤੇ ਲਾਸਟ ਘਟਨਾ ਨਹੀਂ ਹੈਗੀ। ਪਹਿਲਾਂ ਵੀ ਦੇਸ਼ ਦੇ ਵਿੱਚ ਇਦਾਂ ਦੀਆਂ ਘਟਨਾ ਵਾਪਰੀਆਂ। ਸਾਡਾ ਜਿਹੜਾ ਜਿਹੜੇ ਡਾਕਟਰ ਸਾਡੀ ਰੱਖਿਆ ਕਰਦੇ ਆ, ਜਿਨ੍ਹਾਂ ਨੇ ਕਰੋਨਾ ਦੌਰਾਨ ਆਪਣੀ ਜਾਨ ਤੇ ਖੇਡ ਕੇ ਸਾਡੇ ਲੋਕਾਂ ਨੂੰ ਬਚਾਇਆ, ਅੱਜ ਸਾਡੀ ਉਹ ਬੱਚੀ ਲਗਾਤਾਰ ਜਿਹੜੀ ਆਪਣੀ ਡਿਊਟੀ ਦੇ ਰਹੀ ਸੀ, ਡਿਊਟੀ ਦੌਰਾਨ ਉਹਦੇ ਨਾਲ ਇਹ ਘਟਨਾ ਵਾਪਰੀ ਆ, ਕਿਉਂਕਿ ਪਤਾ ਲੱਗਿਆ ਕਿ ਉੱਥੇ ਬੀਜੇਪੀ ਸਰਕਾਰ ਦੇ ਜਿਹੜੇ ਉਹ ਉਸ ਉਹਦੇ ਵਿੱਚ ਬੰਦੇ ਸ਼ਾਮਲ ਹੋਏ ਨੇਗੇ। ਸਾਡੇ ਜਿਹੜੇ ਕਾਨੂੰਨ ਬਣਦੇ ਆ, ਕਾਨੂੰਨ ਸਹੀ ਤਰ੍ਹਾਂ ਲਾਗੂ ਨਹੀਂ ਕੀਤੇ ਜਾ ਰਹੇ। ਲੋਕਾਂ ਨੂੰ ਕਾਨੂੰਨ ਦਾ ਖੌਫ ਨਹੀਂ ਹੈਗਾ, ਡਰ ਨਹੀਂ ਹੈਗਾ। ਅਸੀਂ ਆਪਣੇ ਬੱਚਿਆਂ ਨੂੰ ਜਦੋਂ ਵਿਦੇਸ਼ਾਂ ਵਿੱਚ ਭੇਜਦੇ ਆ, ਉੱਥੇ ਅਸੀਂ ਆਪਣੇ ਇਹ ਸੇਫ ਸਮਝਦੇ ਹਾਂ ਕਿ ਸਾਡੀ ਬੱਚੀ ਸੇਫ ਆ, ਪਰ ਜਿਹੜਾ ਸਾਡਾ ਦੇਸ਼ ਅ, ਅੰਗਰੇਜ਼ਾਂ ਤੋਂ ਅਸੀਂ ਆਜ਼ਾਦ ਕਰਾਇਆ, ਭਗਤ ਸਿੰਘ ਉਹਨਾਂ ਨੇ ਤੇਈ ਤੇਈ ਸਾਲ ਦੀ ਉਮਰ ਦੇ ਵਿੱਚ ਕੁਰਬਾਨੀਆਂ ਦਿੱਤੀਆਂ, ਊਧਮ ਸਿੰਘ ਸੁਨਾਮ ਹੋਣੀ ਫੋਰਨ ਕੰਟਰੀਆਂ ਦੇ ਵਿੱਚੋਂ ਵਾਪਸ ਮੁੜੇ, ਕਰਤਾਰ ਸਿੰਘ ਸਰਾਭੇ ਉਹਨਾਂ ਨੇ ਫਾਂਸੀਆਂ ਦੇ ਰੱਸੇ ਚੁੰਮੇ। ਅ, ਉਹ ਇਹ ਨਹੀਂ ਸਮਝਦੇ ਸੀ ਕਿ ਸਾਡੇ ਦੇਸ਼ ਦੇ ਵਿੱਚ ਸਾਡੀਆਂ ਬੱਚੀਆਂ ਸੇਫ ਨਾ ਹੋਣ, ਇਹ ਕਾਨੂੰਨ ਹੋਣਗੇ। ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਸੀਗਾ ਕਿ ਸਾਡੇ ਬੱਚਿਆਂ ਲਈ ਐਦਾਂ ਦੇ ਕਾਨੂੰਨ ਹੋਣਗੇ, ਸਾਡੀਆਂ ਬੱਚੀਆਂ ਸੇਫ ਹੋਣਗੀਆਂ, ਪੰਜਾਬ ਦਾ ਜਿਹੜਾ ਅੰਨਦਾਤਾ ਕਿਸਾਨ ਆ ਉਹਨਾਂ ਦੇ ਹੱਕ 'ਚ ਕਾਨੂੰਨ ਹੋਣਗੇ, ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਦੇ ਹੱਕ 'ਚ ਕਾਨੂੰਨ ਹੋਣਗੇ। ਪਰ ਸਿਸਟਮ ਪਝੱਤਰ ਸਾਲ ਬੀਤ ਜਾਣ ਤੋਂ ਬਾਅਦ ਵੀ ਇਹੋ ਜਿਹਾ ਸਿਸਟਮ ਬਣਾਤਾ ਸਾਡਾ ਪੋਲੀਟੀਕਲ ਲੋਕਾਂ ਨੇ ਕਿ ਸਾਡੇ ਬੱਚੇ ਉਰੇ ਰਹਿਣ ਲਈ ਤਿਆਰ ਨਹੀਂ ਹੈਗੇ, ਸਰਕਾਰਾਂ ਤੋਂ ਵਿਸ਼ਵਾਸ ਉੱਠ ਗਿਆ। ਇਸ ਲਈ ਅਸੀਂ ਮੰਗ ਕਰਦੇ ਹਾਂ, ਜਿਹੜਾ ਅੱਜ ਦਾ ਸਾਡਾ ਰੋਸ ਮੁਜ਼ਾਹਰਾ ਮੈਡੀਕਲ ਪ੍ਰੈਕਟੀਸ਼ਨਰਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਤੇਈ ਤਰੀਕ ਤੋਂ ਲੈ ਕੇ ਇਕੱਤੀ ਅਗਸਤ ਤੱਕ ਇਹ ਮੁਜ਼ਾਹਰੇ ਕੀਤੇ ਜਾਣਗੇ, ਤਾਂ ਕਿ ਜਿਹੜੇ ਇਹਦੇ ਦੋਸ਼ੀ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਵੀ ਹੋਵੇ ਔਰ ਅੱਗੇ ਤੋਂ ਇਸ ਤਰ੍ਹਾਂ ਦਾ ਸਖਤ ਕਾਨੂੰਨ ਬਣੇ ਤਾਂ ਕਿ ਕੋਈ ਵੀ ਦੋਸ਼ੀ ਇਸ ਤਰ੍ਹਾਂ ਦੀ ਘਟਨਾ ਨਾ ਕਰੇ।
ਅ, ਮੈਂ ਡਾਕਟਰ ਜਸਵਿੰਦਰ ਕਾਲਖ।
ਅਹ ਭਰਾ ਜੀ, ਅੱਜ ਤੁਸੀਂ ਜਿਹੜਾ ਲੈ ਕੇ ਬਲਾਤਕਾਰ ਨੂੰ ਲੈ ਕੇ ਜਿਹੜਾ ਐਜੀਟੇਸ਼ਨ ਕਰ ਰਹੇ ਹੋ, ਕੀ ਕਾਨੂੰਨ ਤੇ ਜਿਹੜਾ ਹੈਗਾ ਹਿੰਦੁਸਤਾਨ ਦਾ ਕਿੱਦਾਂ ਦਾ ਮਹਿਸੂਸ ਕਰਦਾ ਕਾਨੂੰਨ?
ਅ, ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਪੱਤਰਕਾਰੀ ਅ, ਪੱਤਰਕਾਰ ਭਾਈਚਾਰੇ ਦਾ ਬੜਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਨਾਲ ਇਸ ਰੋਹ ਭਰਪੂਰ ਧਰਨੇ ਵਿੱਚ ਸ਼ਾਮਲ ਹੋ। ਪੂਰੀ ਮੀਂਹ ਵਰ੍ਹਦੇ ਵਿੱਚ ਸਾਡੇ ਸਾਥੀ ਆਏ ਨੇ, ਤੁਸੀਂ ਵੀ ਆਏ ਹੋ। ਤੇ ਜਿਹੜੇ ਕਾਨੂੰਨ ਦੀ ਗੱਲ ਕਰਦੇ ਆ ਕਿ ਪੂਰੇ ਕੇਂਦਰ ਦੇ ਵਿੱਚ ਜਾਂ ਸੈਂਟਰ ਸਰਕਾਰ ਆ, ਜਿਹੜੀ ਕਾਨੂੰਨ ਆ ਉਹ ਕਿਸੇ ਵੀ ਹੱਦ ਤੱਕ ਕਿਸੇ ਵੀ ਰਾਜ 'ਚ ਲਾਗੂ ਨਹੀਂ।
ਦੂਸਰੀ ਗੱਲ ਇਹ ਹੈ ਕਿ ਇੱਕ ਬੰਦਾ ਬਲਾਤਕਾਰ ਕਰਦਾ, ਉਹ ਬੜੀ ਸੇਫ ਦੇ ਨਾਲ ਘਰੇ ਚਲੇ ਜਾਂਦਾ, ਜਾ ਕੇ ਸੌਂ ਜਾਂਦਾ। ਤੇ ਅੱਜ ਜਿਹੜੀ ਰਿਪੋਰਟਿੰਗ ਆ ਰਹੀ ਆ ਕਿ ਉਹਦੇ ਪਿੱਛੇ ਵੱਡੇ ਕਾਰਨ ਨੇ ਕਿ ਭਾਜਪਾ ਦੇ ਤਿੰਨ ਆਈਟੀਐਲ ਸੈੱਲ ਦੇ ਨੇਤਾ ਜਿਹੜੇ ਨੇ ਉਹਦੇ ਸ਼ਾਮਲ ਨੇ। ਤੇ ਇੱਥੋਂ ਸਿੱਧਾ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕੇਂਦਰ ਸਰਕਾਰ ਜਿਹੜੀ ਮੋਦੀ ਤੇ ਭਾਜਪਾ ਦੀ ਸਰਕਾਰ ਆ, ਉਹਨੇ ਏਜੰਡੇ ਕੀ ਨੇ? ਉਹਦੇ ਏਜੰਡੇ ਔਰਤਾਂ ਨੂੰ ਦੁਰਦਸ਼ਾ ਕਰਨਾ, ਔਰਤਾਂ ਦੇ ਜਿਹੜੇ ਹੱਕ ਦਿਖਾਉਣ ਵਾਲੇ ਲੋਕ ਉਹਨਾਂ ਦੇ ਖਿਲਾਫ ਪਰਚੇ ਦਰਜ ਕਰਨਾ, ਇੱਥੇ ਘੱਟ ਗਿਣਤੀਆਂ ਦੇ ਨਾਲ ਧੱਕੇਸ਼ਾਹੀ ਇਹ ਲਗਾਤਾਰ ਉਸ ਕਾਨੂੰਨ ਦਾ ਹਿੱਸਾ ਨੇ। ਇਸ ਕਰਕੇ ਜੋ ਹੋਇਆ, ਇਕੱਤੀ ਸਾਲ ਦੀ ਕੁੜੀ ਆ, ਉਹ ਆਪਣੀ ਡਿਊਟੀ ਤੇ ਆ, ਛੱਤੀ ਘੰਟੇ ਡਿਊਟੀ ਕਰਨ ਤੋਂ ਬਾਅਦ ਆਪਣੇ ਕਮਰੇ 'ਚ ਆਰਾਮ ਫਰਮਾਉਣ ਜਾਂਦੀ ਆ ਤੇ ਉਹਦੇ ਨਾਲ ਇਦਾਂ ਦੀ ਘਟਨਾ ਬਣਦੀ ਆ। ਤੇ ਉੱਥੋਂ ਦੀ ਜਿਹੜੀ ਪ੍ਰਸ਼ਾਸਨ ਆ ਉਹ ਤਾਜ਼ਾ ਰਿਪੋਰਟ ਕਰਦਾ ਕਿ ਜੀ ਇੱਕ ਬੰਦਾ ਆਇਆ, ਉਹਨੇ ਉਹਦੀ ਲੱਤ ਵੀ ਤੋੜ ਤੇ ਉਹਦਾ ਚੂਲਾ ਵੀ ਫ੍ਰੈਕਚਰ ਕਰਤਾ, ਉਹਦੀ ਗਰਦਨ ਭੰਨਤੀ ਤੇ ਡੇਢ ਸੌ ਦੇ ਗ੍ਰਾਮ ਸੀਮਨ ਪੋਸਟਮਾਰਟਮ ਰਿਪੋਰਟ ਚੋਂ ਨਿਕਲਦਾ। ਤਾਂ ਸਾਰੇ ਜਿਹੜੇ ਲੋਕ ਨੇ, ਜਿਹੜੇ ਇਨਸਾਫ ਪਸੰਦ ਲੋਕ ਨੇ ਤੁਹਾਡੇ ਵਰਗੇ ਵੀ, ਇਹ ਇਹ ਗੱਲ ਮੰਗ ਕਰਦੇ ਕਿ ਡੇਢ ਸੌ ਜਿਹੜਾ ਗ੍ਰਾਮ ਸੀਮਨ ਨਿਕਲਦਾ ਉਹ ਇੱਕ ਬੰਦੇ ਦਾ ਹੋ ਨਹੀਂ ਸਕਦਾ। ਤੇ ਹੁਣ ਲੋਕਾਂ ਦੇ ਦਬਾਅ ਦੇ ਅਧੀਨ ਤਿੰਨ ਉਹ ਬੰਦੇ ਗ੍ਰਿਫਤਾਰ ਕੀਤੇ ਨੇ, ਪਰ ਅਜੇ ਵੀ ਬਹੁਤ ਕੁਝ ਕਰਨ ਦੀ ਉੱਥੇ ਲੋੜ ਆ। ਬਹੁਤ ਜ਼ਿਆਦਾ ਜਿਹੜਾ ਉੱਥੇ ਪ੍ਰਸ਼ਾਸਨ ਨੂੰ ਅੰਦਰ ਜਿਹੜਾ ਹੈਗਾ ਕੀਤਾ, ਜੋ ਲੋਕਾਂ ਨੂੰ ਅੰਦਰ ਜਾਣ ਤੋਂ ਰੋਕਿਆ, ਖਾਸ ਤੌਰ ਤੇ ਉਹਦੇ ਮਾਪਿਆਂ ਨੂੰ ਕਿ ਅੰਦਰ ਨਹੀਂ ਜਾਣ ਦਿੱਤਾ ਗਿਆ। ਤੇ ਇਹਦੇ ਵਿੱਚ ਇਹ ਕਾਰਨ ਆ। ਸੋ ਇਸ ਕਰਕੇ ਅਸੀਂ ਤੁਹਾਡੇ ਚੈਨਲ ਜ਼ਰੀਏ ਇੱਥੋਂ ਦੇ ਪੰਜਾਬ ਦੇ ਮੁੱਖ ਮੰਤਰੀ ਰਾਹੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਦੋਸ਼ੀਆਂ ਨੂੰ ਤੇ ਉਹਨਾਂ ਦੀ ਮਦਦ ਕਰਨ ਵਾਲੇ ਦੋਸ਼ੀਆਂ ਨੂੰ ਜਿਹੜਾ ਹੈਗਾ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਪ੍ਰਧਾਨ ਜੀ, ਤੁਸੀਂ ਗੱਲ ਕੀਤੀ ਅੱਜ ਪਪੂਲਰ ਕੇਸ ਹੋ ਗਿਆ, ਆਮ ਆਮ ਲੋਕ ਗਰੀਬ ਲੜਕੀਆਂ ਨਾਲ ਵੀ ਹੁੰਦਾ ਰਹਿੰਦਾ, ਅਸੀਂ ਉਦੋਂ ਕਿਉਂ ਨਹੀਂ ਉੱਠਦੇ?
ਤੁਹਾਡਾ ਤੁਹਾਡਾ ਸਵਾਲ ਵਾਜਬ ਆ ਜੀ, ਤੇ ਅਸੀਂ ਹਮੇਸ਼ਾ ਜ਼ਬਰ ਤੇ ਜ਼ੁਲਮ ਦੇ ਖਿਲਾਫ ਰਹੇ ਆ ਜੀ।
ਉਦੋਂ ਐਜੀਟੇਸ਼ਨ ਕਿਉਂ ਨਹੀਂ ਹੁੰਦਾ?
ਤੁਹਾਡੀ ਤੇ ਸਾਡੀ ਹੋ ਸਕਦਾ ਪਹਿਲੀ ਮੁਲਾਕਾਤ ਹੋਵੇ, ਲੇਕਿਨ ਅਸੀਂ ਲੰਬੇ ਸਮੇਂ ਤੋਂ, ਚਾਹੇ ਉਹ ਨਿਰਭਇਆ ਕੇ ਕਤਲ ਕੇਸ ਸੀ, ਚਾਹੇ ਆਸਮਾਂ ਦੇ ਨਾਲ ਅੱਠ ਸਾਲ ਦੀ ਬੱਚੀ ਨਾਲ ਜਿਹੜਾ ਹੈਗਾ ਬਲਾਤਕਾਰ ਹੋਇਆ, ਉੱਥੇ ਦਰਿੰਦਿਆਂ ਨੇ ਕੀਤਾ, ਕਸ਼ਮੀਰ 'ਚ ਹੋਇਆ, ਤੇ ਜਿੱਥੇ ਵੀ ਕਿਤੇ ਚਾਹੇ ਮਹਿਲ ਕਲਾਂ ਦੇ ਵਿੱਚ ਬਾਰਾਂ ਬਾਰ੍ਹਵੀਂ ਪੜ੍ਹਦੀ ਬੱਚੀ ਨਾਲ ਹੋਇਆ, ਤੇ ਅਸੀਂ ਲਗਾਤਾਰ ਮੈਡੀਕਲ ਪ੍ਰੈਕਟੀਸ਼ਨਰ ਦੋ ਸੌ ਪਚਾਨਵੇਂ ਪੰਜਾਬ ਲਗਾਤਾਰ ਇਹਨਾਂ ਧੀਆਂ ਦੇ ਹੱਕ 'ਚ ਆ, ਔਰਤਾਂ ਦੇ ਹੱਕ 'ਚ ਆ, ਔਰ ਲਗਾਤਾਰ ਜਿਹੜਾ ਉਹ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਤਤਪਰ ਆ। ਤੇ ਇਨਸਾਫ ਅਸੀਂ ਮੰਗਦੇ ਹਾਂ ਕਿ ਇਹ ਨਹੀਂ ਹੈਗਾ ਕਿ ਅੱਜ ਮਮਤਾ ਦੇ ਨਾਲ ਹੋ ਗਿਆ, ਜਥੇਬੰਦੀਆਂ ਆਈਆਂ ਤੇ ਆਪਦੀਆਂ ਫੋਟੋ ਖਿਚਾ ਕੇ ਜਾਂ ਮੰਗ ਕਰਕੇ ਚਲ ਗਈਆਂ। ਨਹੀਂ, ਸਾਡਾ ਲੰਬਾ ਇਤਿਹਾਸ ਆ, ਪਿਛਲੇ ਤੀਹ ਸਾਲ ਤੋਂ ਲਗਾਤਾਰ ਸਾਡੀ ਜਥੇਬੰਦੀ ਜਿਹੜੀ ਹੈ ਇਹਨਾਂ ਦੇ ਖਿਲਾਫ ਲੜ ਰਹੀ ਆ। ਪਰ ਤੁਹਾਡੀ ਗੱਲ ਵੀ ਜਾਇਜ਼ ਆ ਕਿ ਜਿਹੜੇ ਲੋਕ ਨੇ ਇਹ ਪਾਵਰਫੁਲ ਨੇ, ਇਹਨਾਂ ਨੂੰ ਸਿਆਸੀ ਜਿਹੜਾ ਰਹਿਮਤਾਂ ਪ੍ਰਾਪਤ ਨੇ ਤੇ ਇੱਥੇ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ। ਚਾਹੇ ਅੱਜ ਮਤਲਬ ਸੁਪਰੀਮ ਕੋਰਟ ਨੇ ਇਹ ਆਰਡਰ ਵੀ ਕਰਤੇ ਜਾਂ ਸੀਬੀਆਈ ਨੂੰ ਵੀ ਜਾਂਚ ਦਿੱਤੀ ਗਈ ਆ, ਲੇਕਿਨ ਕੋਈ ਉਹਦਾ ਹੱਲ ਸ਼ਾਇਦ ਨਾ ਨਿਕਲੇ, ਕਿਉਂਕਿ ਉੱਥੇ ਸਿਆਸੀ ਅਸਰ ਰਸੂਖ ਵਾਲੇ ਲੋਕ ਨੇ ਜਿਹੜੇ ਉਹ ਉਹਨਾਂ ਦੇ ਹੱਕ 'ਚ ਨੇ। ਇੱਥੋਂ ਤੱਕ ਕਿ ਇੱਕੀ ਐਡਵੋਕੇਟ ਕੁੜੀਆਂ ਤੇ ਕਾਂਗਰਸ ਦਾ ਕਪਿਲ ਸਿੱਬਲ ਜਿਹੜਾ ਮੰਤਰੀ ਰਿਹਾ ਐਡਵੋਕੇਟ, ਉਹ ਵੀ ਉਹਨਾਂ ਦੇ ਹੱਕ 'ਚ ਆ ਦੋਸ਼ੀਆਂ ਨੂੰ ਬਚਾਉਣ ਲਈ।